ਥਾਈਲੈਂਡ ਤੋਂ ਅਜੀਬ ਜਿਹੀ ਖਬਰ ਆ ਰਹੀ ਆ। ਉੱਥੇ ਦੀ ਜਿਹੜੀ ਪਾਰਟੀ ਜਿਸ ਨੇ ਸਭ ਤੋਂ ਜ਼ਿਆਦਾ ਵੱਧ ਸੀਟਾਂ ਜਿੱਤੀਆਂ ਸੀ, ਥਾਈਲੈਂਡ ਦੀ ਜਿਹੜੀ ਕੋਰਟ ਨੇ ਉਸ ਪਾਰਟੀ ਨੂੰ ਡਿਸੋਲਵ ਜਿਹੜਾ ਉਹ ਕਰ ਦਿੱਤਾ ਆ। ਇਲੈਕਸ਼ਨਾਂ ਜਿੱਤਣ ਦੇ ਬਾਅਦ ਵੀ ਇਹਨਾਂ ਨੂੰ ਪਾਵਰ ਦੇ ਵਿੱਚ ਆਉਣ ਤੋਂ ਕਹਿੰਦੇ ਰੋਕ ਦਿੱਤਾ ਗਿਆ ਆ। ਮੂਵ ਫਾਰਵਰਡ ਪਾਰਟੀ ਸੀਗੀ ਇਹ, ਉੱਥੇ ਦੀ ਇੱਕ ਪ੍ਰੋਗਰੈਸਿਵ ਪਾਰਟੀ ਸੀ ਜਿਸ ਨੇ ਪਿਛਲੇ ਸਾਲ ਇਲੈਕਸ਼ਨਸ ਦੇ ਵਿੱਚ ਵੱਡੀ ਜਿੱਤ ਜਿਹੜੀ ਉੱਥੇ ਪ੍ਰਾਪਤ ਕੀਤੀ ਸੀ। ਪਰ ਜਿਹੜੇ ਮੇਨ ਸੀਗੇ ਉਹਨਾਂ ਦੇ ਉਸ ਟਾਈਮ ਦੇ ਉੱਤੇ ਕੰਜ਼ਰਵੇਟਿਵ ਮਿਲਟਰੀ ਅਪੁਆਇੰਟਡ ਬਾਡੀ ਜਿਹੜੀ ਸੀ, ਉਹਨਾਂ ਨੇ ਕਿਸੇ ਵੀ ਜਿਹੜਾ ਕੈਂਡੀਡੇਟ ਆ, ਜਿਹੜਾ ਇਹਨਾਂ ਦਾ ਕੈਂਡੀਡੇਟ ਆ, ਉਹਨੂੰ ਪ੍ਰਾਈਮ ਮਿਨਿਸਟਰ ਬਣਨ ਦੇ ਲਈ ਜਿਹੜੀ ਐਂਡੋਰਸਮੈਂਟ ਨਹੀਂ ਕੀਤੀ, ਰਿਫਿਊਜ਼ ਜਿਹੜਾ ਉਹ ਕਰ ਦਿੱਤਾ। ਉੱਥੋਂ ਦਾ ਇੱਕ ਸੰਵਿਧਾਨਿਕ ਕੋਰਟ ਆ, ਉਹਨਾਂ ਨੇ ਵੋਟ ਪਾਈ ਯੂਨੈਨਿਮਸਲੀ, ਸਰਬਸੰਮਤੀ ਦੇ ਨਾਲ ਵੀ ਇਸ ਪਾਰਟੀ ਨੂੰ ਡਿਸੋਲਵ ਕਰ ਦਿੱਤਾ ਜਾਵੇ, ਕਿਉਂਕਿ ਇਹਨਾਂ ਦੀ ਪਾਰਟੀ ਨੇ ਕੈਂਪੇਨ ਦੇ ਵਿੱਚ ਪ੍ਰਪੋਜ਼ਲ ਮੱਦ ਰੱਖੀ ਸੀ ਵੀ ਉਹ ਉਸ ਲਾਅ ਦੇ ਵਿੱਚ ਚੇਂਜਸ ਕਰਨਗੇ ਜਿਹਦੇ ਨਾਲ ਜਿਹੜੀ ਮੋਨਾਰਕੀ ਆ ਉੱਥੇ, ਰਾਜਾ ਰਾਣੀ ਤੇ ਹੋਰ ਜਿਹੜੇ ਆ, ਉਹਨਾਂ ਨੂੰ ਜਿਹੜਾ ਓਵਰਥਰੋ ਕਰ ਦਿੱਤਾ ਜਾਊਗਾ। ਉੱਥੇ ਇਹ ਆਰਟੀਕਲ 112 ਬਣਦਾ ਆ ਤੇ ਇਲੈਕਸ਼ਨ ਕਮਿਸ਼ਨ ਨੇ ਕਹਿੰਦੇ ਵੀ ਇਹ ਪਟੀਸ਼ਨ ਇਸ ਪਾਰਟੀ ਦੇ ਉਲਟ ਫਾਈਲ ਕੀਤੀ ਸੀ ਸੰਵਿਧਾਨਿਕ ਉੱਥੋਂ ਦੇ ਕੋਰਟ ਦੇ ਵਿੱਚ ਜਨਵਰੀ ਮਹੀਨੇ 'ਚ। ਇਹ ਉੱਥੇ ਦਾ ਜਿਹੜਾ ਆਰਟੀਕਲ 112 ਦੇ ਤਹਿਤ ਕੋਈ ਵੀ ਜਿਹੜਾ ਮੋਨਾਰਕੀ ਆ, ਜਿਹੜੇ ਰਾਜੇ ਰਾਣੀਆਂ ਆ, ਉਹਨਾਂ ਨੂੰ ਕ੍ਰਿਟਿਸਿਜ਼ਮ ਨਹੀਂ ਕਰ ਸਕਦਾ। ਜੇ ਕੋਈ ਕ੍ਰਿਟਿਸਿਜ਼ਮ, ਉਹਨਾਂ ਦੀ ਆਲੋਚਨਾ ਕਰਦਾ ਪਾਇਆ ਜਾਂਦਾ ਆ ਤੇ 15 ਸਾਲ ਹਰ ਇੱਕ ਅਫੈਂਸ ਦੇ ਲਈ ਉਸ ਨੂੰ ਸਜ਼ਾ ਹੋ ਸਕਦੀ ਹੈ। ਤੇ ਇਹ ਪਾਰਟੀ ਚਾਹੁੰਦੀ ਸੀ ਵੀ ਇਸ ਮੱਦ ਨੂੰ, ਇਸ ਕਾਨੂੰਨ ਨੂੰ ਜਿਹੜਾ ਉਹ ਚੇਂਜ ਕਰ ਦਿੱਤਾ ਜਾਵੇ। 10 ਸਾਲ ਦਾ ਇਹਨਾਂ ਦੇ ਉੱਤੇ ਬੈਨ ਲਾ ਦਿੱਤਾ ਗਿਆ ਹੈ ਪੋਲੀਟੀਕਲ ਐਕਟੀਵਿਟੀ ਦੇ ਉੱਤੇ, ਜਿਹੜੇ ਪਾਰਟੀ ਦੇ ਮੇਨ ਐਗਜ਼ੈਕਟਿਵ ਪੋਜੀਸ਼ਨ ਦੇ ਉੱਤੇ ਲੀਡਰ ਸੀਗੇ ਜਿਨ੍ਹਾਂ ਨੇ ਕੈਂਪੇਨ ਕੀਤਾ ਸੀ। ਪੀਟਾ ਨਾਂ ਦਾ ਜਿਹੜਾ ਮੇਨ ਉਹਨਾਂ ਦਾ ਸਾਬਕਾ ਜਿਹੜਾ ਲੀਡਰ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਚਾਈਥਾਵਤ ਤੁਲਾਥੌਨ ਜਿਹੜਾ ਉਹ ਮੇਨ ਲੀਡਰ ਬਣਿਆ ਆ। ਮੀਡੀਆ ਦੇ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਵੀ ਅਫਸੋਸ ਨਹੀਂ ਆ ਜੋ ਅਸੀਂ ਕੀਤਾ ਆ, ਤੇ ਕਹਿੰਦੇ ਵੀ ਇਹ ਲੋਕਾਂ ਨੂੰ ਇਹ ਅਸੀਂ ਕਹਿ ਰਹੇ ਵੀ ਆਪਣਾ ਜੇ ਗੁੱਸਾ ਹੈ ਤੁਹਾਨੂੰ ਤਾਂ ਆਉਂਦੀਆਂ ਜਿਹੜੀਆਂ ਇਲੈਕਸ਼ਨਸ ਦੇ ਵਿੱਚ ਇਸ ਬੈਲਟ ਦੇ ਉੱਤੇ ਆਪਣਾ ਗੁੱਸਾ ਜਿਹੜਾ ਉਹ ਕੱਢਿਆ ਜਾਵੇ। ਕਹਿੰਦਾ ਵੀ ਮੈਂ ਜਿੰਨਾ ਡੈਂਟ ਪਾਉਣਾ ਸੀਗਾ ਉਹ ਪਾ ਕੇ ਜਿਹੜਾ ਉਹ ਤੁਰ ਚੱਲਿਆ। ਉਹਨਾਂ ਨੇ ਇਹ ਕਿਹਾ ਵੀ ਜਿਹੜੀ ਡਿਸੋਲਵਡ ਦੇ ਪੋਲੀਟੀਕਲ ਪਾਰਟੀ ਵਾਲੇ ਆ, ਉਹ ਇੱਕ ਨਵੀਂ ਜਿਹੜੀ ਇੱਕ ਪਾਰਟੀ ਬਣਾ ਕੇ ਉਸ ਦੇ ਵਿੱਚ ਅੱਗੇ ਜਿਹੜੇ ਉਹ ਵਧਣਗੇ। ਸੋ 100 ਤੋਂ ਵੱਧ, 148 ਇਹਨਾਂ ਦੇ ਜਿਹੜੇ ਲਾ ਮੇਕਰ ਹੈਗੇ ਨੇ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ, ਤੇ ਕਹਿੰਦੇ ਵੀ ਪੰਜ ਸੀਟਾਂ ਇਹ ਲੂਜ਼ ਕਰਨਗੇ ਜਿਨ੍ਹਾਂ ਨੂੰ ਜਿਹੜਾ ਉਹ ਬੈਨ ਕਰ ਦਿੱਤਾ ਗਿਆ। ਉਹਨਾਂ ਨੇ ਇਹ ਨਹੀਂ ਦੱਸਿਆ ਵੀ ਨਵੀਂ ਪਾਰਟੀ ਦਾ ਨਾਮ ਕੀ ਹੋਊਗਾ ਜਾਂ ਉਹ ਕਿਹੜੇ ਏਜੰਡੇ ਦੇ ਉੱਤੇ ਜਿਹੜੀ ਉਹ ਚੱਲੂਗੀ, ਪਰ ਉਹਨਾਂ ਨੇ ਕਿਹਾ ਵੀ ਆਉਂਦੇ ਜਿਹੜੇ ਸ਼ੁੱਕਰਵਾਰ ਨੂੰ ਇਸ ਦੇ ਬਾਰੇ ਜਿਹੜਾ ਐਲਾਨ ਕੀਤਾ ਜਾਊਗਾ। ਸੋ ਮੋਨਾਰਕੀ ਦੇ ਉਲਟ ਰੂਲ ਬਣਾਉਣ ਦੇ ਲਈ ਜਾਂ ਚੇਂਜ ਕਰਨ ਦੇ ਖਾਤਰ ਉੱਥੋਂ ਦੀ ਜਿਹੜੀ ਸੰਵਿਧਾਨਿਕ ਕੋਰਟ ਨੇ ਇਸ ਪਾਰਟੀ ਨੂੰ ਹੀ ਭੰਗ ਕਰਕੇ ਉਹਨਾਂ ਦੇ ਲੀਡਰਸ ਨੂੰ ਜਿਹੜਾ ਉਹ ਬੈਨ ਕਰ ਦਿੱਤਾ।